ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਉੱਨੀ ਅੱਠ ਚੌਵੀ ਨੂੰ ਪਹੁੰਚੇ ਹਾਂ ਜੀ ਪਿੰਡ ਰਾਇਸਰ, ਜ਼ਿਲ੍ਹਾ ਬਰਨਾਲਾ। ਇਹ ਜਿਹੜਾ ਬਾਪੂ ਵਿਚਾਰਾ ਬਜ਼ੁਰਗ ਬੈਠਾ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਖੜਾ ਗਾ, ਇਹਦਾ ਨਾਂ ਹੈਗਾ ਗੁਰਲਾਲ ਸਿੰਘ ਤੇ ਜਿਹੜੀ ਸਕਰੀਨ ਤੇ ਫੋਟੋ ਚੱਲ ਰਹੀ ਹੈ ਇਹ ਬੱਚਾ ਇਹਨਾਂ ਦਾ ਵੀਹ ਬਾਈ ਸਾਲ ਦਾ ਅਮਨਦੀਪ ਸਿੰਘ। ਇਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਇਸ ਟਾਈਮ ਜਿਹੜਾ ਵਿਚਾਰਾ ਹਿਸਾਰ ਦਾਖਲ ਹੈ। ਲੋੜਵੰਦ ਪਰਿਵਾਰ ਹੈ, ਦਿਹਾੜੀਦਾਰ ਪਰਿਵਾਰ ਹੈ। ਬਾਪੂ ਵਿਚਾਰਾ ਦਿਹਾੜੀ ਕਰਕੇ ਜਾਂ ਮੁੰਡਾ ਮਾੜਾ ਮੋਟਾ ਕੰਮ ਕਰਦਾ ਸੀ, ਦਿਹਾੜੀ ਕਰਕੇ ਆਪਦਾ ਵੇਲਾ ਪੂਰਾ ਕਰਦੇ ਸੀ। ਐਕਸੀਡੈਂਟ ਹੋ ਗਿਆ, ਦਾਖਲ ਪਿਆ, ਪੈਸਾ ਕੋਲੇ ਕੋਈ ਨਹੀਂ। ਬਾਈ ਖੜੇ ਨੇ ਪਿੰਡ ਵਾਲੇ ਪਤਵੰਤੇ ਸੱਜਣ, ਪਹਿਲਾਂ ਇਹਨਾਂ ਨੇ ਪਿੰਡ ਵੱਲੋਂ ਇਕੱਠੇ ਕਰਕੇ ਪੈਸੇ ਲਾਏ ਸੀਗੇ। ਬਾਈ ਗੁਰਦੀਪ ਨੇ ਮੈਨੂੰ ਫੋਨ ਕੀਤਾ ਸੀ ਵੀ ਜੇ ਕੋਈ ਮਦਦ ਹੋ ਜੇ। ਸੋ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਗਰੁੱਪ ਵੱਲੋਂ ਵੀਹ ਹਜ਼ਾਰ ਰੁਪਇਆ ਅਸੀਂ ਅੱਜ ਰਾਇਸਰ ਇਸ ਬਾਪੂ ਦੇ ਇਲਾਜ ਵਾਸਤੇ ਤੋਂ ਬੱਚੇ ਦੇ ਦੇਤਾ। ਜੇ ਕੋਈ ਹੋਰ ਵੀ ਭੈਣ ਮਦਦ ਕਰ ਸਕਦਾ ਹੈ ਤਾਂ ਸਿੱਧਾ ਪਰਿਵਾਰ ਦਾ ਨੰਬਰ, ਬਾਪੂ ਦਾ ਨੰਬਰ ਦੇ ਰਹੇ ਹਾਂ ਚੁਰਾਨਵੇਂ ਛੇ ਸੌ ਤਰਤਾਲੀ ਬਾਹਠ ਦੋ ਸੌ ਛੱਤੀ। ਧੰਨਵਾਦ ਕਰਦੇ ਹਾਂ ਪਿੰਡ ਵਾਲੇ ਵੀਰਾਂ ਦਾ। ਸਤਵਿੰਦਰ ਸਿੰਘ ਖੜਾ, ਗੁਰਦੀਪ ਸਿੰਘ ਖੜਾ, ਗੁਰਬੀਰ ਸਿੰਘ ਜੀ ਖੜਾ। ਤਿੰਨਾਂ ਬਾਈਆਂ ਨੇ ਪਹਿਲਾਂ ਵੀ ਰਲ ਮਿਲ ਕੇ ਇਹਨਾਂ ਦੀ ਮਦਦ ਕੀਤੀ ਹੈ। ਸੋ ਇੱਕ ਵਾਰੀ ਫਿਰ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਗਰੁੱਪ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਜਿਹੜੀ ਸੇਵਾ ਇਕੱਠੀ ਕੀਤੀ ਹੈ, ਵੀਹ ਹਜ਼ਾਰ ਰੁਪਏ ਇਸ ਬਾਪੂ ਦੇ ਮ, ਦੇ ਲੜਕੇ ਦੇ ਇਲਾਜ ਵਾਸਤੇ ਦੇ ਦਿੱਤਾ। ਜੇ ਕੋਈ ਹੋਰ ਮਦਦ ਕਰਨੀ ਚਾਹੁੰਦਾ ਹੈ, ਸਿੱਧਾ ਪਰਿਵਾਰ ਨਾਲ ਸੰਪਰਕ ਕਰ ਲਓ ਜੀ।
ਅਸੀਂ ਧੰਨਵਾਦ ਕਰਦੇ ਹਾਂ ਗੁਰੂ ਕੀ ਗੋਲਕ ਅ, ਕਲੱਬ ਦਾ ਜੀ, ਜਿਹੜਾ ਬਾਈ ਸੁੱਖੀ ਨੂੰ ਸੁਨੇਹਾ ਲਾਇਆ ਸੀਗਾ ਵੀ ਸਾਡੇ ਪਿੰਡ ਵੀ ਇੱਕ ਲੋੜਵੰਦ ਹੈਗਾ ਤੇ ਇਹਨੇ ਸਾਡੇ ਛੋਟੇ ਸੁਨੇਹੇ ਤੇ ਮਤਲਬ ਸੇਵਾ ਪ੍ਰਵਾਨ ਕੀਤੀ। ਅਸੀਂ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਗਰੁੱਪ ਦਾ, ਇਸ ਲੋੜਵੰਦ ਪਰਿਵਾਰ ਦੀ ਬਾਂਹ ਫੜੀ ਗਿਆ। ਬਾਪੂ ਵਿਚਾਰਾ ਬਜ਼ੁਰਗ ਆ ਤੇ ਮੁੰਡਾ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।